ਦੋਸਤੋ, ਤੁਸੀਂ ਜੁੜੇ ਹੋਏ ਹੋ ਮਾਲਵਾ ਰੇਡੀਓ ਦੇ ਨਾਲ ਤੇ YouTube channel Satwinder Singh Rajpal ਦੇ ਨਾਲ। ਪ੍ਰੋਗਰਾਮ ਸ਼ੁਰੂ ਹੋ ਗਿਆ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ ਸਤਵਿੰਦਰ ਰਾਜਪਾਲ, ਪਿੰਡ Sikhwala. ਦੇਸ਼ ਵਿਦੇਸ਼ ਚ ਵਸਦੇ ਸਭ ਸੱਜਣਾ ਮਿੱਤਰਾਂ ਤੇ ਭੈਣ ਭਰਾਵਾਂ ਦਾ ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਸਵਾਗਤ ਹੈ ਜੀ। ਉਮੀਦ ਕਰਦਾ ਕਿ ਤੁਸੀਂ, ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ। ਪਰਮਾਤਮਾ ਤੁਹਾਡੇ ਤੇ ਤੁਹਾਡੇ ਕਾਰੋਬਾਰਾਂ ਤੇ ਤੁਹਾਡੇ ਪਰਿਵਾਰਾਂ ਦੇ ਦੋਸਤੋ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਪ੍ਰੋਗਰਾਮ ਮਹਿਕ ਪਿੰਡ ਦੇ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਗਿਆਨੀ ਗੁਰਦਿੱਤ ਸਿੰਘ ਹੋਰਾਂ ਦੀ ਕਿਤਾਬ ਮੇਰੇ ਪਿੰਡ ਦੇ ਵਿੱਚੋਂ। ਮੇਰਾ ਪਿੰਡ ਕਿਤਾਬ ਬਹੁਤ ਹੀ ਵਿਲੱਖਣ ਕਿਤਾਬ ਹੈ, ਜਿਹਦੇ ਵਿੱਚ ਪਿੰਡਾਂ ਬਾਰੇ ਕਾਫੀ ਜ਼ਿਕਰ ਕੀਤਾ ਹੈ, ਖਾਸ ਕਰ ਕੀਤਾ ਉਹਨਾਂ ਨੇ ਆਪਦੇ ਪਿੰਡ ਦਾ, ਪਰ ਜਿਹੜਾ ਵੀ ਸੱਜਣ ਪੜ੍ਹਦਾ ਸੁਣਦਾ ਉਹਨੂੰ ਲੱਗਦਾ ਵੀ ਮੇਰੇ ਪਿੰਡ ਦੀਆਂ ਹੀ ਗੱਲਾਂ ਹੈ, ਮੇਰੇ ਪਿੰਡ ਦੀਆਂ ਹੀ ਕਹਾਣੀਆਂ ਸਾਰੀਆਂ, ਇਹ ਮੇਰੇ ਪਿੰਡ ਦੇ ਹੀ ਪਾਤਰ ਹੈ। ਬਹੁਤ ਸਾਰੇ ਸੱਜਣਾਂ ਨੇ ਕਿਤਾਬ ਪੜ੍ਹੀ ਵੀ ਹੋਣੀ ਹੈ, ਪਰ ਮੈਂ ਸੋਚਿਆ ਚਲੋ ਤੁਹਾਨੂੰ ਬੋਲ ਕੇ ਸੁਣਾਉਣਾ ਹੈ ਮੈਂ ਕਿ ਕਿਸ ਤਰ੍ਹਾਂ ਪਿੰਡਾਂ ਦਾ ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਵਸੇਬਾ ਹੁੰਦਾ ਸੀ, ਕਿਸ ਤਰ੍ਹਾਂ ਦੇ ਲੋਕ ਸੀ, ਕਿਸ ਤਰ੍ਹਾਂ ਉਹ ਜ਼ਿੰਦਗੀਆਂ ਜਿਉਂਦੇ ਸੀ। ਕਿਤਾਬ ਨੂੰ ਬੇਸ਼ੱਕ ਦੋਸਤੋ ਪੈਂਹਠ ਸਾਲ ਤੋਂ ਉੱਤੇ ਹੋ ਗਿਆ ਛਪੀ ਨੂੰ, ਪਰ ਜਦੋਂ ਵੀ ਅੱਜ ਸੁਣਦੇ ਪੜ੍ਹਦੇ ਹਾਂ ਆਪਾਂ, ਐਂ ਲੱਗਦਾ ਕਿ ਅੱਖਾਂ ਦੇ ਅੱਗੋਂ ਦੇ ਸਾਰੇ ਸੀਨ ਉਹ ਲੰਘ ਗਏ ਹੋਣ, ਗੁਜ਼ਰ ਗਏ ਹੋਣ। ਉਹੀ ਜਿਹੜੇ ਜਿੰਨੇ ਕੁ ਪਾਤਰ ਹੈ ਉਹ ਸਾਡੇ ਪਿੰਡਾਂ ਦੇ ਵਿੱਚ ਸਾਨੂੰ ਆਮ ਮਿਲ ਜਾਂਦੇ ਆ। ਉਹਨਾਂ ਪਾਤਰਾਂ ਨੂੰ ਵੇਖ ਕੇ ਗਿਆਨੀ ਗੁਰਦਿੱਤ ਸਿੰਘ ਹੋਰਾਂ ਦੀ ਕਿਤਾਬ ਮੇਰਾ ਪਿੰਡ ਚੇਤੇ ਆ ਜਾਂਦੀ ਹੈ। ਬਹੁਤ ਸੋਹਣੀ ਕਿਤਾਬ ਹੈ, ਹੋ ਸਕੇ ਤਾਂ ਪੜ੍ਹਿਓ, ਤੇ ਨਹੀਂ ਤਾਂ ਮੇਰੇ ਇਸ YouTube channel ਦੇ ਨਾਲ ਤੁਸੀਂ ਜੁੜੇ ਰਹੋ ਤੇ ਮੈਂ ਸਾਰੀ ਕਿਤਾਬ ਦਾ ਤੁਹਾਨੂੰ ਕੱਲਾ ਕੱਲਾ ਵਰਕਾ ਫੋਲ ਕੇ ਪੜ੍ਹ ਕੇ ਸੁਣਾਵਾਂਗਾ। ਗੱਲਬਾਤ ਆਪਾਂ ਕਰਦੇ ਹਾਂ ਸ਼ੁਰੂ ਦੋਸਤੋ। ਮੇਰਾ ਪਿੰਡ, ਮੇਰੇ ਪਿੰਡ ਦਾ ਮੂੰਹ ਮੱਥਾ, ਸ਼ੁਰੂਆਤ ਜਿੱਥੋਂ ਹੁੰਦੀ ਹੈ ਕਿਤਾਬ ਦੀ, ਉਸ ਦੀ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ। ਪਿੰਡ ਵਿੱਚ ਰੱਬ ਵਸਦਾ। ਪਿੰਡਾਂ ਵਿੱਚ ਦੋਸਤੋ ਹਮੇਸ਼ਾ ਰੱਬ ਵਸਦਾ ਹੈ। ਪਿੰਡਾਂ ਦੀ ਜੇ ਆਪਾਂ ਗੱਲ ਕਰੀਏ ਦੋਸਤੋ, ਪਿੰਡ ਪੰਜਾਬ ਦੇ ਹੋਣ ਤੇ ਭਲਾ ਹਰਿਆਣੇ ਦੇ ਹੋਣ, ਹਰ ਪਿੰਡ ਦੀ ਅਲੱਗ-ਅਲੱਗ ਵਿੱਥ ਹੈ, ਅਲੱਗ-ਅਲੱਗ ਗੱਲਾਂ ਹੈ। ਤੇ ਜੇ ਆਪਾਂ ਸ਼ਹਿਰਾਂ ਦੀ ਗੱਲ ਕਰਦੇ ਹਾਂ, ਫਿਰ ਆਪਾਂ ਦੇਸ਼ ਜਾਂ ਵਿਦੇਸ਼ ਦੇ ਵਿੱਚ ਕਿਤੇ ਵੀ ਚਲੇ ਜਾਈਏ ਤੇ ਲਗਭਗ ਸ਼ਹਿਰੀ ਜ਼ਿੰਦਗੀ ਇੱਕੋ ਹੀ ਹੁੰਦੀ ਹੈ, ਭੱਜਾ ਨੱਸੇ ਵਾਲੀ। ਪਰ ਪਿੰਡਾਂ ਵਾਲੀ ਸ਼ਾਂਤ ਜ਼ਿੰਦਗੀ ਜਿਉਣਾ ਇੱਕ ਆਨੰਦਮਈ ਜ਼ਿੰਦਗੀ ਹੈ। ਇਸੇ ਤਰ੍ਹਾਂ ਇਸ ਕਿਤਾਬ ਦੇ ਵਿੱਚ ਜ਼ਿਕਰ ਹੈ ਜਿਹੜਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਤੁਸੀਂ ਸੁਣੋਗੇ, ਤੁਸੀਂ ਹੈਰਾਨ ਹੁੰਦੇ ਰਹਿ ਜਾਓਗੇ ਕਿ ਸੱਚਮੁੱਚ ਇਹ ਜਿਹੜੀਆਂ ਘਟਨਾਵਾਂ ਘਟ ਰਹੀਆਂ ਜਾਂ ਸੁਣਾਈਆਂ ਜਾ ਰਹੀਆਂ, ਇਹ ਸਾਡੇ ਨਾਲ ਬੀਤੀਆਂ। ਬਹੁਤ ਹੀ ਸ਼ਾਨਦਾਰ ਕਿਤਾਬ ਲਿਖੀ ਹੈ ਗਿਆਨੀ ਗੁਰਦਿੱਤ ਸਿੰਘ ਹੋਰਾਂ ਨੇ। ਤੇ ਲਓ ਜੀ ਆਪਾਂ ਕਰਦੇ ਹਾਂ ਸ਼ੁਰੂ ਮੇਰੇ ਪਿੰਡ ਦਾ ਮੂੰਹ ਮੱਥਾ। ਪਿੰਡ ਵਿੱਚ ਰੱਬ ਵਸਦਾ। ਵਾਕਈ ਪਿੰਡਾਂ ਦੇ ਵਿੱਚ ਦੋਸਤੋ ਰੱਬ ਵਸਦਾ ਹੈ।
ਮੇਰੇ ਪਿੰਡ ਦਾ ਨਾਂ ਮਿੱਠੇਵਾਲ ਹੈ। ਕਹਿੰਦੇ ਇਹ ਨਾਂ ਇਸ ਕਰਕੇ ਪਿਆ ਸੀ ਕਿ ਇਹ ਪਿੰਡ ਅਕਬਰ ਦੇ ਸਮੇਂ ਪਰਗਣਾ ਦੀਨਾ ਕਾਂਗੜ ਦੇ ਇੱਕ ਮੁਖੀ ਚੌਧਰੀ ਮਹਿਰ ਮਿੱਠੇ ਨੇ ਬੰਨਿਆ ਸੀ। ਪਹਾੜਾਂ ਦੇ ਉੱਚੇ ਰੇਤ ਦੇ ਟਿੱਬਿਆਂ ਅਤੇ ਚੀਲਾਂ ਜਿੱਡੇ ਲੰਮੇ ਲੰਮੇ ਜੋਰੀ ਸ਼ੂਕਰਾਂ ਪਾਉਂਦੇ ਸਰਕੜੇ ਦੇ ਸੰਘਣੇ ਜੰਗਲਾਂ ਵਿਚਾਲੇ ਪਲੋਂ ਵਾਲੀ ਕਾਲੀ ਮਿੱਟੀ ਨਾਲ ਲਿੰਬੇ ਹੋਏ ਕੱਚਿਆਂ ਕੋਠਿਆਂ ਵਾਲਾ ਇੱਕ ਟਾਪੂ ਜਿਹਾ ਹੈ ਮੇਰਾ ਪਿੰਡ, ਜਿਹੜਾ ਆਪਣੇ ਨਾਂ ਨਾਲੋਂ ਵੀ ਵੱਧ ਮਿੱਠੇ ਸਵਾਦ ਆਪਣੀ ਯਾਦਾਂ ਵਿੱਚ ਸਮੋਈ ਬੈਠਾ ਹੈ। ਕੱਚਿਆਂ ਕੋਠਿਆਂ ਵਿੱਚ ਪੰਜ ਸੱਤ ਕਲੀ ਕੀਤੇ ਲਿਸ਼ਕਦੇ ਬਨੇਰੇ, ਚੰਗਾ ਘਰ ਬਣਾ ਕੇ ਪਹਿਨ ਪੱਚਰ ਕੇ ਜ਼ਿੰਦਗੀ ਲੰਘਾਉਣ ਵਾਲੇ ਤੁਰਦੇ ਭਾਗਵਾਨ ਲਾਣਿਆਂ ਦੀ ਨਿਸ਼ਾਨੀ ਹੈ, ਜੋ ਪਿੰਡ ਦੀ ਅਮੀਰੀ ਦੀ ਵੀ ਜਸ਼ਨੀ ਪ੍ਰਦਰਸ਼ਨੀ ਕਰ ਰਹੇ ਹੈ। ਪਿੰਡ ਵਿੱਚ ਦੋ ਤਿੰਨ ਘਰ ਚੁਬਾਰਿਆਂ ਵਾਲੇ ਹੈ, ਜੋ ਦੁਹਾਸਵੇਂ ਘਰਾਂ ਦੀ ਪ੍ਰਾਚੀਨਤਾ ਦਾ ਚਿੰਨ੍ਹ ਹੈ, ਕਿਉਂਕਿ ਨਵੇਂ ਚੁਬਾਰਿਆਂ ਵਾਲੇ ਘਰ ਬਣਾਉਣ ਦੀ ਪਿਰਤ ਮੱਧਮ ਪਈ ਹੋਈ ਹੈ। ਪਿੰਡ ਦੇ ਆਸ-ਪਾਸ ਆਪੇ ਉੱਗੇ ਬੇਤਰਤੀਬੇ ਕਿੱਕਰਾਂ, ਨਿੰਮਾਂ, ਬੇਰੀਆਂ ਦੇ ਰੁੱਖ ਹੈ। ਜੰਡ, ਫਲਾਹੀ, ਕਰੀਰ, ਫਰਵਾਂ ਦੇ ਰੁੱਖ ਦੇਖਦਿਆਂ ਦੇਖਦਿਆਂ ਅਲੋਪ ਹੋ ਚੁੱਕੇ ਹੈ। ਟਾਹਲੀਆਂ ਨੇ ਆਪਣੀ ਜਾਨਦਾਰ ਹੈਸੀਅਤ ਦੀ ਹੋਂਦ ਕਾਇਮ ਰੱਖੀ ਹੋਈ ਹੈ। ਪਿੰਡ ਦੀ ਭੂਮੀ ਦੀ ਚੱਕਬੰਦੀ ਹੋਣ ਨਾਲ ਛੋਟੇ ਵੱਡੇ ਮੁਰੱਬੇ ਤਾਂ ਬਣ ਗਏ, ਪਰ ਖੂਹਾਂ, ਟੋਭਿਆਂ ਤੇ ਹੋਰ ਥਾਵਾਂ ਤੇ ਉੱਗੇ ਰੁੱਖ ਵੀ ਅਲੋਪ ਹੋ ਗਏ। ਰਾਹਾਂ ਦੀਆਂ ਉੱਚੀਆਂ ਉੱਚੀਆਂ ਪੜੀਆਂ ਅਤੇ ਟਿੱਬਿਆਂ ਦਾ ਕੱਕਾ ਰੇਤਾ ਜਾਪਦਾ ਹੁਣ ਇਤਿਹਾਸਕ ਦੰਦ ਕਥਾ ਬਣ ਜਾਵੇਗਾ, ਜਿਵੇਂ ਰੋਜ਼ ਨੀਲ ਗਾਈਆਂ ਦੇ ਵੱਗ ਤੇ ਇਹਨਾਂ ਦੀਆਂ ਡਾਰਾਂ ਬਾਰੇ ਕਿਹਾ ਜਾਂਦਾ ਹੈ ਕਿ ਕਦੇ ਪਿੰਡ ਦੀਆਂ ਕੰਧਾਂ ਤੱਕ ਆ ਕੇ ਚਰਿਆ ਕਰਦੇ ਸਨ। ਮੇਰੇ ਪਿੰਡ ਨੂੰ ਰੇਲਵੇ ਸਟੇਸ਼ਨ ਕਿਉਂਕਿ ਦਸ ਪੰਦਰਾਂ ਕੋਹ ਜਾਂ ਪੰਦਰਾਂ ਵੀਹ ਮੀਲ ਤੋਂ ਨੇੜੇ ਕੋਈ ਵੀ ਨਹੀਂ ਲੱਗਦਾ, ਇਸ ਲਈ ਸਮਝਿਆ ਜਾਂਦਾ ਹੈ ਕਿ ਬਈ ਚਾਰ ਚੁਫੇਰੇ ਦੇ ਸਾਰੇ ਹੀ ਸ਼ਹਿਰ ਸਾਡੇ ਪਿੰਡ ਦੇ ਨਜ਼ਦੀਕੀ ਹਨ। ਆਜ਼ਾਦੀ ਆਉਣ ਨਾਲ ਜਿਨ੍ਹਾਂ ਪਿੰਡਾਂ ਕੋਲੋਂ ਰੇਲ ਨਹੀਂ ਲੰਘਦੀ ਸੀ, ਹੁਣ ਉਹਨਾਂ ਵਿੱਚੋਂ ਕਈ ਨਵੀਆਂ ਬਣ ਰਹੀਆਂ ਸੜਕਾਂ ਉੱਤੇ ਆ ਗਏ ਆ। ਪਰ ਮੇਰਾ ਪਿੰਡ ਇੰਨਾ ਖੁਸ਼ਕਿਸਮਤ ਜਾਂ ਬਦਕਿਸਮਤ ਹੈ ਕਿ ਇਹਨਾਂ ਕੀਮਤੀ ਸਕੀਮਾਂ ਵਿੱਚ ਨਿਕਲਣ ਵਾਲੀਆਂ ਸੜਕਾਂ ਦੇ ਇਸ ਦੇ ਲਾਗੋਂ ਲੰਘਣ ਦੀ ਵੀ ਗੱਲ ਤਾਂ ਬਹੁਤ ਵੱਡੀ ਹੈ, ਉਹ ਤਾਂ ਮੇਰੇ ਪਿੰਡ ਦੇ ਨਾਲ ਲੱਗਦੀ ਜੂਹ ਵਾਲੇ ਕਿਸੇ ਪਿੰਡ ਵਿੱਚੋਂ ਵੀ ਨਹੀਂ ਲੰਘਦੀਆਂ। ਚਲੋ, ਜੋ ਮੇਰੇ ਪਿੰਡ ਦੀ ਹੁਣ ਕਦਰ ਨਹੀਂ ਹੋ ਰਹੀ ਤਾਂ ਕਿਹੜੀ ਗੱਲ ਹੈ। ਥੋੜ੍ਹੇ ਚਿਰ ਨੂੰ ਜਦੋਂ ਭਾਰਤ ਦੇ ਸਾਰੇ ਪਿੰਡ ਵਧੀਆ ਤੇ ਨਵੀਂ ਕਿਸਮ ਦੇ ਬਣ ਗਏ, ਉਦੋਂ ਬਾਹਰਲੇ ਸੈਲਾਨੀਆਂ ਨੂੰ ਜਿਵੇਂ ਹੁਣ ਨਵੇਂ ਪਿੰਡ ਦਿਖਾਏ ਜਾਂਦੇ ਹੈ, ਪੁਰਾਣੇ ਭਾਰਤ ਵਿਖਾਉਣ ਵੇਲੇ ਤਾਂ ਮੇਰਾ ਪਿੰਡ ਪਹਿਲੇ ਨੰਬਰ ਤੇ ਹੋਵੇਗਾ, ਉਦੋਂ ਤਾਂ ਇਸ ਦੀ ਕਦਰ ਹੋਵੇਗੀ। ਮੇਰੇ ਪਿੰਡ ਵਿੱਚੋਂ ਕਿਸੇ ਮੋਟਰ ਦਾ ਸ਼ੋਅ ਲੰਘ ਜਾਣਾ ਸਧਾਰਨ ਤੇ ਸੁਖੱਲੀ ਗੱਲ ਨਹੀਂ। ਜਦੋਂ ਕੋਈ ਮੋਟਰ ਪਿੰਡ ਦੇ ਨੇੜੇ ਆਉਂਦੀ ਦਿਸਦੀ ਹੈ ਤਾਂ ਪਿੰਡ ਦੇ ਸਾਰੇ ਬੁੱਢੇ ਬਾਲ ਉਹ ਆ ਗਈ, ਉਹ ਆ ਗਈ ਕਰਦੇ ਕਰਦੇ ਪਿੰਡੋਂ ਬਾਹਰ ਹੀ ਉਸਦੇ ਸਵਾਗਤ ਲਈ ਜਾ ਪੁੱਜਦੇ ਆ। ਕਈ ਸਾਊ ਤੇ ਸਿਆਣੇ ਆਦਮੀ ਤਾਂ ਇਸ ਊਠਾਂ ਤੇ ਬਲਦਾਂ ਤੋਂ ਬਿਨਾਂ ਚੱਲਦੀ ਸਵਾਰੀ ਨੂੰ ਅਜੂਬੇ ਦੀ ਤਰ੍ਹਾਂ ਦੇਖ ਦੇਖਣ ਲੱਗ ਜਾਂਦੇ ਆ। ਪਿੰਡ ਦੇ ਬਹਾਦਰ ਨਿਆਣੇ ਮੌਤ ਦੀ ਪਰਵਾਹ ਨਾ ਕਰਦੇ ਹੋਏ ਜਿੱਥੇ ਕਿਤੇ ਮੋਟਰ ਦੇ ਪਿੱਛੇ ਤੇ ਨਹੁੰ ਫਸਦਾ ਹੋਵੇ, ਜੋਕਾਂ ਵਾਂਗੂ ਚਿਮਟ ਜਾਂਦੇ ਆ। ਜਦੋਂ ਮੋਟਰ ਤੇਜ਼ ਦੌੜਦੀ ਹੈ, ਉਦੋਂ ਮੁੱਛ ਫੁੱਟ ਗੱਭਰੂ ਵੀ ਪਿੱਛੇ ਨਹੀਂ ਰਹਿੰਦੇ। ਕਈ ਪਲਾਕੀ ਮਾਰ ਕੇ ਪਿੱਛੋਂ ਦੀ ਜਿੱਥੇ ਟੰਗ ਬਾਂਹ ਫਸੇ ਮੋਟਰ ਨਾਲ ਜਾ ਲਟਕਦੇ ਆ। ਅਜਿਹੀ ਚੀਜ਼ ਫਿਰ ਚਾਟੀਆਂ ਤੇ ਹੂਟੇ ਲੈਣ ਲਈ ਖਬਰੈ ਕਦੋਂ ਲੱਭੇ। ਕੁਦਰਤ ਦੀ ਸਿਤਮ ਜ਼ਰੀਫੀ ਇਹ ਹੈ ਕਿ ਰੌਸ਼ਨੀ ਦੇ ਇਸ ਨਵੇਂ ਯੁੱਗ ਵਿੱਚ ਵੀ ਮੇਰੇ ਪਿੰਡ ਵਿੱਚ ਕਿਸੇ ਪਾਸਿਓਂ ਚਾਨਣ ਦੀ ਕੋਈ ਕਿਰਨ ਪੂਰਾ ਜ਼ੋਰ ਲਾ ਕੇ ਵੀ ਨਹੀਂ ਪਹੁੰਚੀ। ਨਹਿਰ ਸਰਹੰਦ ਵਿੱਚੋਂ ਪਿੰਡ ਕਲਿਆਣ ਦੀ ਕੋਠੀ ਕੋਲੋਂ ਨਿਕਲਿਆ ਇੱਕ ਸੂਆ ਮੇਰੇ ਪਿੰਡ ਕੋਲੋਂ ਦੀ ਲੰਘਦਾ, ਪਰ ਉਸ ਦੇ ਪਾਣੀ ਦੀ ਇੱਕ ਵੀ ਤਿੱਪ ਮੇਰੇ ਪਿੰਡ ਦੀ ਧਰਤੀ ਦੇ ਪਿੰਡੇ ਨੂੰ ਨਸੀਬ ਨਹੀਂ ਹੋਈ। ਆਖਦੇ ਕਿ ਜਦੋਂ ਨਹਿਰ ਨਿਕਲੀ, ਸਾਡੇ ਪੁਰਾਣੇ ਬਾਦਸ਼ਾਹ ਮਲੇਰਕੋਟਲੇ ਦੇ ਨਵਾਬ ਨੇ ਅੰਗਰੇਜ਼ਾਂ ਨੂੰ ਆਪਣੇ ਹਿੱਸੇ ਬਹਿੰਦੇ ਰੁਪਈਏ ਨਹੀਂ ਦਿੱਤੇ। ਇਸ ਕਰਕੇ ਸਾਡੇ ਕੋਟਲੇ ਦੇ ਰਾਜ ਹੇਠਲੇ ਪਿੰਡਾਂ ਨੂੰ ਪਾਣੀ ਨਹੀਂ ਸੀ ਮਿਲਿਆ। ਕਈ ਰਾਜ ਭਗਤ ਕਹਿੰਦੇ ਆ ਕਿ ਰੁਪਈਆ ਤਾਂ ਸਾਡਾ ਨਵਾਬ ਦਿੰਦਾ ਸੀ, ਪਰ ਕਹਿੰਦਾ ਸੀ ਬਈ ਮੈਂ ਆਪਣੀ ਟਕਸਾਲ ਦੇ ਬਣਾਏ ਹੋਏ ਦੇਵਾਂਗਾ, ਜਿਹੜੇ ਅੰਗਰੇਜ਼ੀ ਰੁਪਈਏ ਦੇ ਚਾਰ ਰੁਪਏ ਹੁੰਦੇ ਸੀ। ਅੰਗਰੇਜ਼ ਕਹਿੰਦੇ ਸਨ ਕਿ ਸਾਡੇ ਬਣਾਏ ਰੁਪਈਏ ਦੇ। ਇਸ ਕਰਕੇ ਖਟਪਟ ਹੋ ਗਈ। ਕਿਵੇਂ ਵੀ ਹੋਵੇ, ਸਾਡੇ ਮਲੇਰ ਕੋਟਲੇ ਦੇ ਨਵਾਬ ਕੋਲ ਰੁਪਏ ਘੱਟ ਹੋਣ ਕਾਰਨ ਜਾਂ ਕਿਸੇ ਹੋਰ ਕਾਰਨ ਸਾਂਝ ਨਾ ਪਾਉਣ ਕਰਕੇ ਹੋਰਨਾਂ ਪਿੰਡਾਂ ਵਾਂਗ ਸਾਡੇ ਪਿੰਡ ਨੂੰ ਵੀ ਕੱਸੀ ਦਾ ਪਾਣੀ ਨਹੀਂ ਮਿਲਿਆ। ਹੁਣ ਟਿਊਬਵੈੱਲਾਂ ਦੀ ਲਾਈਨ ਟੁਰੀ ਆਉਂਦੀ ਹੈ, ਜਿਵੇਂ ਪਿੰਡ ਦੀ ਸਰਹੱਦ ਉੱਤੇ ਆ ਕੇ ਘੁਮਿਆਰ ਦੇ ਅੜੀਅਲ ਖੋਤੇ ਵਾਂਗ ਪੈਰ ਗੱਡ ਕੇ ਖੜ੍ਹੀ ਹੋਵੇ। ਹਸਪਤਾਲ ਤੇ ਸਕੂਲ ਮੇਰੇ ਪਿੰਡੋਂ ਉਨੇ ਹੀ ਦੂਰ ਹੈ ਜਿੰਨੇ ਪਹਿਲਾਂ ਸਨ, ਕਿਉਂਕਿ ਡਾਕਘਰ ਜੋ ਹਾਲੇ ਤੱਕ ਪਹਿਲੀ ਥਾਂ ਤੇ ਹੀ ਝੰਡੇ ਬੁੰਗੇ ਗੱਡੀ ਬੈਠਾ। ਮੇਰੇ ਪਿੰਡ ਨੂੰ ਡਾਕਘਰ ਕੰਗਣਵਾਲ ਲੱਗਦਾ ਹੈ, ਜੋ ਉੱਥੋਂ ਸਿਰਫ ਪੰਦਰਾਂ ਸੋਲਾਂ ਮੀਲ ਦੂਰ ਹੈ। ਉੱਥੇ ਡਾਕੀਆ ਹਫ਼ਤੇ ਵਿੱਚ ਇੱਕ ਵਾਰ ਆਉਂਦਾ ਹੈ। ਜੇ ਕਿਸੇ ਦਾ ਮਨੀ ਆਰਡਰ ਪੱਚੀ ਰੁਪਏ ਤੱਕ ਦਾ ਹੋਵੇ ਤਾਂ ਮਿਹਰਬਾਨੀ ਕਰਕੇ ਪਿੰਡਾਂ ਦੇ ਪੈਂਚਾਂ ਦੀ ਗਵਾਹੀ ਲੈ ਕੇ ਪਿੰਡ ਦੀ ਸੱਥ ਵਿੱਚ ਹੀ ਵਸੂਲ ਕਰਨ ਵਾਲੇ ਨੂੰ ਸੱਦ ਕੇ ਦੇ ਆਉਂਦਾ ਹੈ, ਤਾਂ ਜੋ ਜਿਨ੍ਹਾਂ ਨੇ ਉਧਾਰ ਸੁਧਾਰ ਲੈਣਾ ਹੋਵੇ ਉਹ ਅਗਲੇ ਤੋਂ ਪੈਸੇ ਘਰ ਲਿਜਾਣ ਤੋਂ ਪਹਿਲਾਂ ਹੀ ਵਸੂਲ ਕਰ ਲੈਣ। ਜੇ ਕਿਸੇ ਦੇ ਵਰ੍ਹਿਆਂ ਦੇ ਮਿਰਕਣ ਜਾਂ ਵਿਦੇਸ਼ ਜਾਂ ਕਿਸੇ ਟਾਪੂ ਵਿੱਚ ਗਏ ਬੰਦੇ ਦੇ ਇਸ ਨਾਲੋਂ ਵੱਧ ਰੁਪਏ ਆ ਜਾਣ ਤਾਂ ਸਾਰੇ ਮੁਹੱਲੇ ਨੂੰ ਵਿਪਤਾ ਪੈ ਜਾਂਦੀ ਹੈ। ਡਾਕੀਆ ਘਰੇ ਸੁਨੇਹਾ ਪਹੁੰਚਾ ਜਾਂਦਾ ਵੀ ਤੁਹਾਡਾ ਮਨੀ ਆਰਡਰ ਆਇਆ, ਦੋ ਗਵਾਹ ਨਾਲ ਲੈ ਕੇ ਕੰਗਣ ਵਾਲੋਂ ਛੁਡਾ ਲਿਆਉਣਾ। ਮਨੀ ਆਰਡਰ ਨਾ ਹੋਇਆ ਕੋਈ ਬੰਦਾ ਜੇਲ੍ਹ ਵਿੱਚੋਂ ਛੁਡਾਉਣਾ ਹੋਇਆ, ਜਿਵੇਂ ਉਸ ਦਾ ਭਲੇ ਬੰਦਿਆਂ ਦੀ ਚਾਵਣੀ ਬਿਨਾਂ ਛੁੱਟਣਾ ਮੁਸ਼ਕਲ ਗਿਆ ਹੋ ਗਿਆ ਹੋਵੇ। ਇਸ ਨਮੂਨੇ ਤੇ ਪਿੰਡ ਦੇ ਢੱਠੇ ਹੋਏ ਦਰਵਾਜ਼ੇ ਤੇ ਉੱਚੀਆਂ ਚੌਕੜੀਆਂ ਵਾਲੀ ਧਰਮਸ਼ਾਲਾ ਸਾਹਮਣੇ ਛੋਟਾ ਜਿਹਾ ਚੁਗਾਨ ਤੇ ਇਸ ਦੇ ਨਾਲ ਇੱਕ ਵਾਰਗਲਾ, ਬਾਰ ਅਗਲਾ, ਵਾਰਗਲਾ ਨੂੰ ਬਾਰ ਅਗਲਾ ਵੀ ਕਹਿੰਦੇ ਆ, ਖੂਹ ਹੈ।
ਇਹੋ ਮੇਰੇ ਪਿੰਡ ਦੀ ਸੱਥ, ਇੱਥੇ ਪਾਰਲੀਮੈਂਟ ਤੇ ਅਸੈਂਬਲੀ ਨਾਲੋਂ ਵੱਧ ਚੁੰਝਾਂ ਦਾ ਭੇੜ ਹੋ ਕੇ ਹਰ ਇੱਕ ਬੋਲਦਾ ਚੱਲਦਾ ਬੰਦਾ ਆਪਣੀ ਰਾਏ ਪ੍ਰਗਟ ਕਰਕੇ ਸਰਬ ਸਧਾਰਨ ਨੂੰ ਲਾਭ ਪਹੁੰਚਾਉਂਦਾ ਹੈ। ਇਹਨਾਂ ਚੌਂਕੜੀਆਂ, ਖਾਰੇ, ਬੱਦੋ ਤੇ ਉੱਬਲ ਖੂਹ ਦੀਆਂ ਮੈਣਾਂ ਤੇ ਕੰਧਾਂ ਨਾਲ ਪਏ ਕਿੱਕਰਾਂ ਤੇ ਪਿੱਪਲਾਂ ਦੇ ਪੁਰਾਣੇ ਖੁੰਢਾਂ ਉੱਤੇ ਸਿਆਲਾਂ ਵਿੱਚ ਸਵੇਰੇ, ਹਾੜਾਂ ਵਿੱਚ ਸ਼ਾਮਾਂ ਨੂੰ ਪਿੰਡ ਦੇ ਕੁਝ ਨੇਤਰਹੀਣ ਬਜ਼ੁਰਗ, ਅੰਗ ਭੰਗ ਤੇ ਕੰਮ ਕਾਜ ਨਾ ਕਰਨ ਸਕ ਨਾ ਕਰ ਸਕਣ ਵਾਲੇ ਲੂਲ੍ਹੇ ਲੰਗੜੇ, ਅੰਨੇ ਕਾਣੇ, ਬੁੱਢੇ ਖੋਡੇ, ਦਮੇ ਦੇ ਖਾਧੇ ਸੱਤ ਅੱਠ ਤਜਰਬੇਕਾਰ ਮਹਾਨ ਭਾਵ ਪੂਰੇ ਨਖਰੇ ਨਾਲ ਆ ਜੁੜਦੇ ਐ। ਉਹ ਚੱਲ ਰਹੀ ਜ਼ਮਾਨੇ ਦੀ ਹਵਾ ਦੇ ਰੁੱਖ ਪੜਤਾਲਦੇ ਤੇ ਉਹਨਾਂ ਉੱਤੇ ਆਪਣੀਆਂ ਘੋਖਵੀਆਂ ਕੀਮਤੀ ਰਾਇਆਂ ਦਿੰਦੇ ਐ। ਕਦੇ-ਕਦੇ ਕਿਸੇ ਵਿਹਲੇ ਦਿਨ ਲਾਗੇ ਦੇ ਖੁੰਢਾਂ ਉੱਤੇ ਪਿੰਡ ਦੇ ਕਈ ਨਿੱਕੇ ਵੱਡੇ ਮੁੰਡੇ ਖੁੰਡੇ ਧੱਕੇ ਨਾਲ ਬਣੇ ਖੜਪੰਚ ਵੀ ਆ ਧਮਕਦੇ ਐ, "ਸੁਣਾ ਚੰਨਣ ਸਿਆਂ, ਕੋਈ ਰੱਬ ਦੇ ਘਰ ਦੀ ਨਵੀਂ ਤਾਜ਼ੀ?" ਇਉਂ ਆਖ ਕੇ ਉਹ ਖੱਦਰ ਦਾ ਪਰਨਾ ਹੇਠਾਂ ਸੁੱਟ ਕੇ ਸਿਆਣੇ ਲੋਕਾਂ ਦੀ ਇਸ ਵਿਚਾਰ ਸਭਾ ਵਿੱਚ ਆ ਸ਼ਰੀਕ ਹੁੰਦੇ ਆ। ਫਿਰ ਆਪਣੀਆਂ ਦਿਮਾਗੀ ਚਤਰਾਈਆਂ ਨਾਲ ਜ਼ਮੀਂ ਅਸਮਾਨ ਦੇ ਉਹ ਕੁੰਡੇ ਮੇਲਦੇ ਐ ਕਿ ਕਲਪਨਾ ਹਫ ਕੇ ਡਿੱਗ ਪੈਂਦੀ ਹੈ। ਮੇਰੇ ਪਿੰਡ ਨੂੰ ਚਾਰੇ ਪਾਸਿਆਂ ਤੋਂ ਟੋਭਿਆਂ ਨੇ ਘੇਰਿਆ ਹੋਇਆ ਹੈ। ਇੱਕ ਪਾਸੇ ਚੱਲਣ ਵਾਲਾ ਟੋਭਾ ਹੈ, ਜਿੱਥੇ ਗਾਈਆਂ ਤੇ ਮੱਝਾਂ ਦਾ ਵੱਗ ਛਿੜਦਾ ਹੈ। ਦੂਜੇ ਪਾਸੇ ਵੱਡਾ ਟੋਭਾ ਹੈ, ਜਿੱਥੇ ਸਾਉਣ ਦੇ ਮਹੀਨੇ ਵੱਡੇ ਬਰੋਟਿਆਂ ਨਾਲ ਕੁੜੀਆਂ ਪੀਂਘਾਂ ਪਾਉਂਦੀਆਂ ਜਾਂ ਨਵੀਂ ਵੱਢੀ ਮੱਕੀ ਦੇ ਟਾਂਡਿਆਂ ਦੇ ਮੁਹਾਰੇ ਲਾਏ ਜਾਂਦੇ ਹੈ। ਤੀਜੇ ਪਾਸੇ ਝਿੜੀ ਵਾਲਾ ਟੋਭਾ ਹੈ, ਜਿੱਥੇ ਮੁਰਦਿਆਂ ਨੂੰ ਦੱਬਿਆ ਫੂਕਿਆ ਜਾਂਦਾ ਹੈ। ਚੌਥੇ ਪਾਸੇ ਚਮਾਰਾਂ ਦੀ ਛਪੜੀ ਹੈ, ਜਿਸ ਦੇ ਇੱਕ ਕੰਢੇ ਲੱਗੀ ਹੋਈ ਖੂਹੀ ਉੱਤੇ ਚਮਾਰਾਂ ਦੀਆਂ ਕੁੰਨਾਂ ਚੜ੍ਹੀਆਂ ਰਹਿੰਦੀਆਂ। ਥੋੜ੍ਹੀ ਦੂਰ ਪਰੇ ਨਵੇਂ ਪਿੰਡ ਦੀ ਢਾਬ ਹੈ, ਜਿੱਥੋਂ ਚੀਕਣੀ ਤੇ ਕਾਲੀ ਮਿੱਟੀ ਲਿਆ ਕੇ ਲੋਕੀ ਕੱਚੇ ਘਰਾਂ ਦੀਆਂ ਕੰਧਾਂ ਲਿਪਦੇ ਆ। ਚਮਾਰਾਂ ਦੀ ਛਪੜੀ ਵਿੱਚ ਨਵੀਂ ਵੱਢੀ ਕਿੱਕਰ ਦਾ ਕੱਸ ਪਾ ਕੁੰਨਾਂ ਦੀਆਂ ਖੂਹੀਆਂ ਉੱਤੇ ਬੰਨ੍ਹ ਕੇ ਨਵੇਂ ਮਰੇ ਡੰਗਰਾਂ ਦੀ ਲਾਹੀ ਖੱਲ ਦਾ ਜਦੋਂ ਚਮੜਾ ਪਕਾਇਆ ਜਾਂਦਾ ਹੋਵੇ, ਦੂਜੇ ਟੋਭਿਆਂ ਦੇ ਟੋਇਆਂ ਵਿੱਚ ਸੰਨ ਤੇ ਸੁਨਕੜਾ ਦੇ ਗਰਨੇ ਦੱਬ ਕੇ ਸਾੜੇ ਜਾ ਰਹੇ ਹੋਣ ਤੇ ਕੱਚਾ ਗੋਹਾ ਮੀਂਹ ਪੈਣ ਨਾਲ ਰੂੜੀਆਂ ਤੋਂ ਸੜਿਆਂਦ ਛੱਡ ਦੇਵੇ, ਤਾਂ ਪਿੰਡ ਦਾ ਸਾਰਾ ਵਾਯੂਮੰਡਲ ਕਸ਼ਮੀਰ ਦੀ ਕੇਸਰ ਕਿਆਰੀਆਂ ਨਾਲੋਂ ਵੀ ਵੱਧ ਖੁਸ਼ਬੂ ਭਿੰਨੀਆਂ ਹਵਾਵਾਂ ਨਾਲ ਮਹਿਕ ਉੱਠਦਾ ਹੈ। ਅਜਿਹੀ ਬਹਾਰ ਵਿੱਚ ਇਹ ਟੋਭੇ ਜੋ ਨਜ਼ਾਰਾ ਪੇਸ਼ ਕਰਦੇ ਆ, ਉਹਨਾਂ ਸਾਹਮਣੇ ਸ਼੍ਰੀਨਗਰ ਦੀ ਡੱਲ ਤੇ ਮਾਨਸਰੋਵਰ ਦੀ ਝੀਲ ਦੀਆਂ ਮਹਿਕਾਂ ਹੁਲਾਰਦੀਆਂ ਲਹਿਰਾਂ ਨੇ ਕੀ ਧਰਿਆ ਹੋਇਆ ਹੈ। ਟਿੱਬਿਆਂ ਵਿਚਾਲੇ ਟੋਭਿਆਂ ਨਾਲ ਕਰਿਆ ਹੋਇਆ ਟਿੱਬਿਆਂ ਵਿਚਾਲੇ ਟੋਭਿਆਂ ਨਾਲ ਘਿਰਿਆ ਹੋਇਆ ਮੇਰਾ ਪਿੰਡ ਦੂਰੋਂ ਇਉਂ ਲੱਗਦਾ ਜਿਵੇਂ ਹੜੱਪਾ ਕਾਲ ਦੇ ਕਿਸੇ ਪੁਰਾਣੇ ਥੇਹ ਤੇ ਬੱਝਾ ਹੁੰਦਾ ਹੈ। ਪਰ ਜਦੋਂ ਥੋੜ੍ਹੇ ਜਿਹੇ ਮੀਂਹ ਪੈਣ ਨਾਲ ਹੜ੍ਹ ਆਉਣੇ ਸ਼ੁਰੂ ਹੁੰਦੇ ਹੈ, ਤਾਂ ਅੱਧੇ ਪਿੰਡ ਦੀਆਂ ਕਾਛੜਾਂ ਵਿੱਚ ਪਾਣੀ ਆ ਵੜਦਾ ਹੈ। ਮੇਰੇ ਪਿੰਡ ਦੀਆਂ ਖੂਬਸੂਰਤ ਗਲੀਆਂ ਦਾ ਪੂਰੇ ਵੇਰਵੇ ਨਾਲ ਵਰਣਨ ਮੈਂ ਇਸ ਕਰਕੇ ਨਹੀਂ ਕਰਦਾ ਕਿ ਕਿਧਰੇ ਚੰਡੀਗੜ੍ਹ ਨੂੰ ਸਿਰਜਣ ਵਾਲਾ ਫਰਾਂਸੀਸੀ ਇੰਜੀਨੀਅਰ ਸਾਡੇ ਪਿੰਡ ਨੂੰ ਵਹੀਰਾਂ ਨਾ ਪਾ ਦੇਵੇ।
ਮੇਰੇ ਪਿੰਡ ਦੀਆਂ ਗਲੀਆਂ ਦੀ ਖੂਬਸੂਰਤੀ ਤਾਂ ਤੁਸੀਂ ਉਸਦੇ ਕੁਝ ਨਾਵਾਂ ਤੋਂ ਹੀ ਚੰਗੀ ਤਰ੍ਹਾਂ ਅੰਦਾਜ਼ਾ ਲਗਾ ਸਕਦੇ ਹੋ। ਭੀੜੀ ਬੀਹੀ, ਨੀਵੀਂ ਬੀਹੀ, ਉੱਚੀ ਬੀਹੀ, ਇਹ ਨਾਂ ਨਾਂ ਮਾਤਰ ਹੀ ਨਹੀਂ ਸਗੋਂ ਸਭ ਹਕੀਕਤਾਂ ਆਪਣੀ ਕੁੱਛੜ ਵਿੱਚ ਲੁਕੋਈ ਬੈਠੇ ਆ। ਭੀੜੀ ਬੀਹੀ ਦਾ ਨਾਮ ਯਾਦ ਆਉਂਦਿਆਂ ਹੀ ਸੰਤ ਮਸਤੂਆਣਾ ਵਾਲਿਆਂ ਦੀ ਇੱਕ ਧਾਰਨਾ ਆਪ ਮੁਹਾਰੇ ਹੀ ਬੁੱਲ੍ਹਾਂ ਤੇ ਆ ਜਾਂਦੀ ਹੈ। ਅੱਗੇ ਭੀੜੀਆਂ ਸੂਣੀ ਦੀਆਂ ਗਲੀਆਂ ਜਿੱਥੋਂ ਦੀ ਜਮ ਲੈ ਕੇ ਜਾਣਗੇ। ਸੰਤਾਂ ਨੂੰ ਕੌਣ ਦੱਸਦਾ ਕਿ ਉਹਨਾਂ ਗਲੀਆਂ ਵਿੱਚੋਂ ਇੱਕ ਸਾਡੇ ਪਿੰਡ ਵੀ ਹੈ, ਜਿੱਥੇ ਆਦਮੀ ਦੋਵਾਂ ਪਾਸਿਆਂ ਦੀ ਕੰਧਾਂ ਨੂੰ ਘਿਸਰੇ ਬਿਨਾਂ ਪਾਰ ਨਹੀਂ ਲੰਘ ਸਕਦਾ। ਨੀਵੀਂ ਗਲੀ ਤਾਂ ਕਿਸੇ ਬੂਹੇ ਅੱਗੇ ਡੁੱਲ੍ਹੇ ਹੋਏ ਪਾਣੀ ਤੋਂ ਪੈਰ ਤਿਲਕੇ ਤੇ ਬੰਦਾ ਕਿਸਰੇ ਤਾਂ ਅਗਲੇ ਸਿਰੇ ਜਾ ਭਾਵੇਂ ਲੱਭੇ। ਉੱਚੀ ਬੀਹੀ ਕੀ ਹੋਈ, ਬਿਲਕੁਲ ਊਠ ਦੀ ਕੁਹਾਂਟ। ਮੇਰੇ ਪਿੰਡ ਦੀ ਅਪਾਰ ਖੁਸ਼ਹਾਲੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਉੱਥੋਂ ਦੀ ਹਰ ਸਾਂਝੀ ਚੀਜ਼, ਦਰਵਾਜ਼ਾ ਤੇ ਧਰਮਸ਼ਾਲਾ ਸਰਹੰਦ ਦੇ ਖੰਡਰਾਂ ਨੂੰ ਵੀ ਸ਼ਰਮਾ ਰਹੇ ਹੈ। ਮੇਰੇ ਪਿੰਡ ਦਾ ਪਟਵਾਰੀ ਇੱਕ ਤਰ੍ਹਾਂ ਪਿੰਡ ਦੀ ਰਾਜਧਾਨੀ ਪਟਵਾਰਖਾਨੇ ਦਾ ਰਾਜਾ ਸੀ। ਪਟਵਾਰਖਾਨੇ ਅਰਥਾਤ ਸ਼ਾਹੀ ਮਹਿਲ ਦੀ ਇਮਾਰਤ ਢਹਿ ਜਾਣ ਕਰਕੇ ਪਿੰਡ ਛੱਡ ਕੇ ਲਾਗਲੇ ਪਿੰਡ ਚਲਿਆ ਗਿਆ। ਇਹ ਸ਼ੁਕਰ ਦੀ ਗੱਲ ਹੈ ਕਿ ਗੁਰਦੁਆਰੇ ਦੀ ਇਮਾਰਤ ਕਾਇਮ ਰਹੀ ਹੈ, ਭਾਵੇਂ ਇੱਕ ਗ੍ਰੰਥੀ ਨੇ ਅੱਧੀਆਂ ਕੋਠੜੀਆਂ ਢਾਹ ਕੇ ਉਹਨਾਂ ਦੀ ਕਾਠ ਵਿੱਚ ਜਿਉਂਦਿਆਂ ਹੀ ਅਗਨ ਸਮਾਧੀ ਲੈ ਲਈ ਸੀ। ਇੱਕ ਪ੍ਰਾਇਮਰੀ ਸਕੂਲ ਜੋ ਪਿੱਛੇ ਧੱਕੇ ਨਾਲ ਹੀ ਜਾਰੀ ਹੋ ਗਿਆ ਸੀ, ਉਸ ਲਈ ਕੋਈ ਥਾਂ ਨਹੀਂ ਲੱਭਦੀ। ਕਦੇ ਗੁਰਦੁਆਰੇ ਦੀਆਂ ਕੋਠੜੀਆਂ ਵਿੱਚ ਤੇ ਕਦੇ ਵਾਹਣਾਂ ਦੇ ਖੁੱਲ੍ਹੇ ਮੈਦਾਨਾਂ ਵਿੱਚ ਟੈਗੋਰ ਦੇ ਸ਼ਾਂਤੀ ਨਿਕੇਤਨ ਵਾਂਗ ਜਮਾਤਾਂ ਲੱਗਦੀਆਂ। ਲੋਕਾਂ ਤੇ ਟੀਚਰਾਂ ਨੇ ਪਿੰਡੋਂ ਦੂਰ ਇੱਕ ਟਿੱਬੀ ਉੱਤੇ ਭੋਰੇ ਵਾਲੇ ਸਾਧ ਦੀ ਕੁਟੀਆ ਨੂੰ ਸਕੂਲ ਲਈ ਚੁਣ ਲਿਆ। ਬਿਨਾਂ ਹਿੰਗ ਫਟਕੜੀ ਲੱਗੇ ਇਉਂ ਸਕੂਲ ਦੀ ਇਮਾਰਤ ਲੱਭ ਲੈਣੀ ਕੋਈ ਛੋਟੀ ਸਿਆਣਪ ਨਹੀਂ। ਮੇਰੇ ਪਿੰਡ ਦੇ ਲੋਕ ਬੜੇ ਕਮਾਊ, ਦਿਨ ਰਾਤ ਇੱਕ ਕਰਕੇ ਜਾਨ ਮਾਰ ਕੇ ਫਸਲਾਂ ਪੈਦਾ ਕਰਨ ਵਾਲੇ ਕਾਮੇ ਕਿਸਾਨ ਹੈ। ਉਂਝ ਥਕੇਵਾਂ ਲਾਹੁਣ ਲਈ ਪਿੰਡ ਵਿੱਚ ਦੇਸੀ ਦਾਰੂ ਦਾ ਠੇਕਾ ਵੀ ਹੈ, ਪਰ ਮਲਵਈ ਚਾਹ ਦਾ ਗੁਡਾਣਾ ਉਹਨਾਂ ਦਾ ਆਮ ਸ਼ੁਗਲ ਹੈ। ਮੇਰੇ ਪਿੰਡ ਦੇ ਲੋਕ ਚੰਗੇ ਖੁੱਲ੍ਹਦਿਲੇ, ਲੰਘਦੇ ਰਾਹੀ ਪਾਂਧੀ ਨਾਲ ਫਤਿਹ ਫਤੂਹੀ ਦੀ ਸਾਂਝ ਪਾਉਣ ਵਾਲੇ ਆ। ਚਾਹ ਪਾਣੀ ਪੀਣ ਪਿਆਉਣ ਤੇ ਖੜਕੇ ਦੜਕੇ ਵਾਲੇ ਬੰਦੇ ਐ। ਨਹਿਰਾਂ ਤੇ ਬੰਬਿਆਂ ਦਾ ਪਾਣੀ ਮੇਰੇ ਪਿੰਡ ਦੀ ਧਰਤੀ ਦੇ ਮੱਥੇ ਦੀ ਰੇਖਾ ਵਿੱਚ ਹੈ ਨਹੀਂ, ਇਸ ਲਈ ਦਿਨ ਰਾਤ ਵਾਰੋ ਵਾਰੀ ਖੂਹਾਂ ਦੇ ਥੱਲੇ ਕਲੰਜ ਕੇ ਖਾਲੀ ਕਰਨ ਵਿੱਚ ਮੇਰੇ ਪਿੰਡ ਦੇ ਕਿਸਾਨਾਂ ਦੇ ਟਾਕਰੇ ਹੋਰ ਕਿਧਰੇ ਉੱਦਮੇ ਕਿਸਾਨ ਸ਼ਾਇਦ ਹੀ ਹੋਣ। ਸੋਹਣੀਆਂ ਲਹਿਲਾਉਂਦੀਆਂ ਪੈਲੀਆਂ ਮੇਰੇ ਪਿੰਡ ਦਾ ਭਾਗ ਹੈ, ਜਿਨ੍ਹਾਂ ਨੂੰ ਇਹ ਦਿਨ ਰਾਤ ਗੋਡਦੇ ਤੇ ਸਵਾਰਦੇ ਐ, ਸਿੰਜਦੇ ਐ। ਇਹਨਾਂ ਨੂੰ ਬਾਹਰ ਦੀ ਦੁਨੀਆ ਨਾਲ ਕੀ, ਇਹਨਾਂ ਦੇ ਖੇਤ ਹੀ ਹਰੇ ਭਰੇ ਰਹਿਣ।
ਆਜ਼ਾਦੀ ਆਉਣ ਨਾਲ ਜਿੱਥੇ ਭਾਰਤ ਦੀ ਸਰਹੱਦ ਪਿਸ਼ੌਰ ਤੋਂ ਅੰਮ੍ਰਿਤਸਰ ਨੇੜੇ ਵਾਹਗੇ ਆ ਗਈ ਹੈ, ਉੱਥੇ ਮੇਰਾ ਪਿੰਡ ਜਿਹੜਾ ਪਹਿਲਾਂ ਮਲੇਰਕੋਟਲਾ ਰਿਆਸਤ ਦਾ ਸਰਹੱਦੀ ਪਿੰਡ ਸੀ, ਆਪਣੀ ਖਾਸ ਸਰਹੱਦੀ ਮਹੱਤਤਾ ਇਸ ਕਰਕੇ ਗੁਆ ਬੈਠਾ ਕਿਉਂਕਿ ਇਸ ਦੀ ਉਹ ਅਹਿਮੀਅਤ ਖਤਮ ਹੋ ਗਈ ਹੈ। ਜਦੋਂ ਮੇਰਾ ਪਿੰਡ ਰਿਆਸਤ ਦਾ ਸਰਹੱਦੀ ਪਿੰਡ ਹੁੰਦਾ ਸੀ, ਮਲੇਰਕੋਟਲੇ ਦੀ ਸਸਤੀ ਦੇਸੀ ਸ਼ਰਾਬ ਇੱਥੋਂ ਨਾਲ ਲੱਗਦੀਆਂ ਰਿਆਸਤਾਂ ਦੇ ਪਿੰਡਾਂ ਨੂੰ ਜਿੰਨਾ ਗੁਪਤ ਤਰੀਕਿਆਂ ਨਾਲ ਜਾਂਦੀ ਸੀ, ਉਹ ਨਜ਼ਾਰੇ ਜਿਉਂਦੇ ਜੀ ਕਦੇ ਨਹੀਂ ਭੁੱਲ ਸਕਦੇ। ਸਾਰਾ ਦਿਨ ਹੀਰੇ ਠੇਕੇਦਾਰ ਦੇ ਘਰੇ ਊਠਾਂ ਤੇ ਗਧਿਆਂ ਦੀਆਂ ਹੇੜਾਂ ਇਕੱਠੀਆਂ ਹੁੰਦੀਆਂ ਰਹਿਣੀਆਂ ਤੇ ਉਸਦੇ ਵਿਹੜੇ ਅਤੇ ਨੀਰੇ ਵਾਲੀ ਕੋਠੜੀ ਤੇ ਸਵਾਤ ਵਿੱਚ ਪਈਆਂ ਬੋਤਲਾਂ ਇੱਕੋ ਰਾਤ ਵਿੱਚ ਸਿਮਟ ਜਾਣੀਆਂ। ਤੇ ਜਦੋਂ ਠੇਕਾ ਟੁੱਟ ਕੇ ਬੋਤਲ ਅੱਠ ਦਸ ਆਨਿਆਂ ਨੂੰ ਹੋ ਜਾਣੀ, ਉਹ ਤਾਂ ਲਾਗਲੇ ਪਿੰਡਾਂ ਅਤੇ ਰਿਆਸਤਾਂ ਦੀ ਖਲਕਤ ਟੁੱਟ ਕੇ ਪੈ ਜਾਂਦੀ। ਮੈਨੂੰ ਯਾਦ ਹੈ ਕਿ ਮੇਰੇ ਪਿੰਡ ਪਹਿਲਾਂ ਪਾਣੀ ਪਾਉਣ ਦੀ ਜਨ ਸੇਵਾ ਲਈ ਖਾਰੇ ਖੂਹ ਤੋਂ ਪਾਣੀ ਢੋਣਾ, ਜਦੋਂ ਘਰੇ ਨਲਕਾ ਲਾ ਲਿਆ ਫਿਰ ਤਾਂ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ ਵਾਲੀ ਗੱਲ ਬਣ ਗਈ। ਮੈਨੂੰ ਮੇਰੇ ਪਿੰਡ ਦੇ ਮੂੰਹ ਮੱਥੇ ਨਾਲੋਂ ਵੱਧ ਇੱਥੋਂ ਦੇ ਬਜ਼ੁਰਗਾਂ ਦੀਆਂ ਅਚੰਭੇ ਭਰੀਆਂ ਗੱਲਾਂ ਤੇ ਆਪਣੀਆਂ ਜੀਵਨ ਯਾਦਾਂ ਵਧੇਰੇ ਪਿਆਰੀਆਂ ਲੱਗਦੀਆਂ, ਜਿਹੜੀਆਂ ਮੇਰੇ ਪਿੰਡ ਦੀ ਯਾਦ ਆਉਣ ਨਾਲ ਅੱਖਾਂ ਅੱਗੋਂ ਦੀ ਕਤਾਰਾਂ ਬਣ ਕੇ ਲੰਘ ਜਾਂਦੀਆਂ। ਤੇ ਦੋਸਤੋ, ਤੁਸੀਂ ਗੱਲਬਾਤ ਸੁਣੀ ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਕਿਤਾਬ ਮੇਰਾ ਪਿੰਡ ਦੇ ਵਿੱਚੋਂ, ਉਮੀਦ ਤੁਹਾਨੂੰ ਪਸੰਦ ਆਈ ਹੋਣੀ ਹੈ। ਗਿਆਨੀ ਜੀ ਨੇ ਆਪਦੇ ਪਿੰਡ ਬਾਰੇ ਬਹੁਤ ਖੁੱਲ੍ਹੇ ਢੰਗ ਨਾਲ ਲਿਖਿਆ ਹੈ। ਜੋ ਤੁਸੀਂ ਸਾਰੇ ਐਪੀਸੋਡ ਦੇਖੋਗੇ ਤੁਹਾਨੂੰ ਚੰਗਾ ਲੱਗੂਗਾ ਕਿ ਅਸੀਂ ਪਿੰਡਾਂ ਦੀ ਜਿਵੇਂ ਸੈਰ ਕਰ ਆਏ ਹਾਂ, ਪਿੰਡਾਂ ਨੂੰ ਛੱਡ ਕੇ ਜਿਹੜੇ ਸੱਜਣ ਸ਼ਹਿਰਾਂ ਦੇ ਵਿੱਚ ਵਸ ਗਏ ਆ, ਉਹਨਾਂ ਨੂੰ ਆਪਣੇ ਪਿੰਡ ਚੇਤੇ ਆਉਣਗੇ ਤੇ ਮੈਨੂੰ ਪੂਰੀ ਉਮੀਦ ਹੈ ਕਿ ਇੱਕ ਵਾਰੀ ਉਹ ਪਿੰਡ ਦਾ ਗੇੜਾ ਜ਼ਰੂਰ ਮਾਰਨਗੇ ਤੇ ਚਾਹੀਦਾ ਵੀ ਹੈ। ਪਿੰਡਾਂ ਨੂੰ ਕਦੇ ਨਾ ਭੁੱਲਿਓ, ਪਿੰਡਾਂ ਦੇ ਵਿੱਚ ਆਉਣਾ ਜਾਣਾ ਕਦੇ ਨਾ ਛੱਡਿਓ। ਦੋਸਤੋ, ਇਹ ਸੀ ਆਪਣਾ ਪ੍ਰੋਗਰਾਮ, ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਬਹੁਤ ਸਾਰੀਆਂ ਗਲਤੀਆਂ ਰਹਿ ਜਾਂਦੀਆਂ, ਇਹਦੇ ਲਈ ਮਾਫੀ ਚਾਹੁੰਦਾ। ਇੱਕ ਮੈਂ ਤੁਹਾਨੂੰ ਬੇਨਤੀ ਕਰਦਿਆਂ ਕਿ ਅਗਰ ਤੁਸੀਂ ਵੀ ਕੋਈ ਆਪਣੀ ਕਹਾਣੀ ਜਾਂ ਕਵਿਤਾ ਮੇਰੇ ਤੱਕ ਭੇਜਣੀ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਇਹ 'ਤੇ ਮੈਂ ਪ੍ਰੋਗਰਾਮ ਕਰਾਂ, ਤਾਂ Satwinder Rajpal at the Gmail dot com 'ਤੇ ਤੁਸੀਂ ਮੇਲ ਕਰ ਸਕਦੇ ਹੋ, ਜਾਂ WhatsApp number ਹੈ ਮੇਰਾ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ, ਉਸ ਨੰਬਰ 'ਤੇ ਤੁਸੀਂ ਮੈਨੂੰ WhatsApp message ਕਰਕੇ ਵੀ ਭੇਜ ਸਕਦੇ ਹੋ। ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਉਹਨੂੰ ਤਨਦੇਹੀ ਨਾਲ ਪੜ੍ਹਾਂ ਤੇ ਉਸ ਨੂੰ ਨਿਭਾਵਾਂ ਕਹਾਣੀ ਨੂੰ ਜਾਂ ਤੁਹਾਡੀ ਹੋਰ ਕਿਸੇ ਰਚਨਾ ਨੂੰ। ਇਸੇ ਤਰ੍ਹਾਂ ਦੋਸਤੋ ਜੁੜੇ ਰਹੋ Satwinder Singh Rajpal YouTube channel ਦੇ ਨਾਲ। ਜਿਹੜੇ ਸੱਜਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਜ਼ਰੂਰ ਨੱਪ ਦਿਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਆਉਂਦੇ ਰਹਿਣ। ਹੁਣ ਤੋਂ ਲਗਾਤਾਰ ਇਹ ਮੇਰੀ ਯਾਤਰਾ ਜਾਰੀ ਰਹੂਗੀ ਤੁਹਾਡੇ ਨਾਲ।
ਪ੍ਰੋਗਰਾਮ ਪ੍ਰਤੀ ਕੋਈ ਨਾ ਕੋਈ ਨਵਾਂ ਕੁਛ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਵਾਂਗਾ। ਪੇਂਡੂ ਗੱਲਾਂ ਬਾਤਾਂ, ਆਨੰਦ ਜ਼ਰੂਰ ਆਇਆ ਹੋਵੇਗਾ ਤੁਹਾਨੂੰ। ਫਿਰ ਵੀ ਜੇ ਕੋਈ ਘਾਟ ਰਹਿ ਗਈ, ਆਉਣ ਵਾਲੇ ਸਮੇਂ ਦੇ ਵਿੱਚ ਦੂਰ ਹੋ ਜਾਏਗੀ, ਕਿਉਂਕਿ ਪਹਿਲਾ ਦਿਨ ਇਸੇ ਤਰ੍ਹਾਂ ਦਾ ਹੀ ਹੁੰਦਾ ਹੈ। ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ, ਮਿਲਦੇ ਹਾਂ ਫੇਰ।